ਪੰਜਾਬ ਸਰਕਾਰ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਨੂੰ ਉੱਚੀ ਉੱਚੀ ਬੋਲ ਕੇ ਕਹਿ ਰਹੀ ਹੈ, ਤੁਸੀਂ ਤਾਂ 11 ਵਜੇ ਤੱਕ ਸੁੱਤੇ ਰਹਿੰਦੇ ਹੋ, ਅਸੀਂ ਰਾਤ ਨੂੰ 12-12 ਵਜੇ ਤੱਕ ਮੀਟਿੰਗਾਂ ਕਰਾਉਂਦੇ ਹੋ। ਕੀ ਕੀ ਲੱਗਦਾ ਪੰਜਾਬ ਸਰਕਾਰ ਦਾ ਰਵੱਈਆ ਸੀ ਜਿਹੜਾ ਵਧੀਆ ਸੀ ਉਹ?
ਦੇਖੋ, ਸਵਾਲ ਕੀ ਹੈ, ਮੀਟਿੰਗਾਂ ਕਰਨੀਆਂ, ਕਰਵਾਉਣੀਆਂ, ਇਨੀਸ਼ੀਏਟਿਵ ਲੈਣਾ ਇੱਕ ਵੱਖਰਾ ਵਿਸ਼ਾ ਹੈ, ਪਰ ਮੀਟਿੰਗ ਦੇ ਵਿੱਚੋਂ ਰਿਜ਼ਲਟ ਕੀ ਨਿਕਲਦਾ ਹੈ, ਸਵਾਲ ਇਹ ਹੈ ਕਿ ਪੰਜਾਬ ਦੇ ਲੋਕ ਬੈਠੇ ਨੇ, ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਦੇ ਕੋਲੇ ਇੱਕ ਅਧਿਕਾਰ ਹੈ, ਰਾਈਟ ਹੈ ਕਿ ਸਟੇਟ ਗਵਰਨਮੈਂਟ ਉਹਨਾਂ ਨੂੰ ਸਾਰੀਆਂ ਮਤਲਬ ਜਿਹੜੀਆਂ ਸਹੂਲਤਾਂ ਲੋੜਾਂ ਲੋੜੀਂਦੀਆਂ ਉਹ ਪ੍ਰੋਵਾਈਡ ਕਰਵਾਵੇ। ਕਿ ਟਰਾਂਸਫਾਰਮਰ ਸੜ ਗਏ, ਬਿਜਲੀ ਦਾ ਬੁਰਾ ਹਾਲ ਹੋ ਗਿਆ, ਲੋਕਾਂ ਨੂੰ ਆਪਦੇ ਵੱਲੋਂ ਆਪ ਅਰੇਂਜ ਕਰਕੇ ਪ੍ਰਾਈਵੇਟ ਟਰਾਂਸਫਾਰਮਰ ਅਰੇਂਜ ਕਰਕੇ ਇੱਥੇ ਲਿਆ ਕੇ ਲਾਉਣੇ ਪੈ ਰਹੇ ਨੇ। ਤੇ ਵਿਰੋਧ ਕਰੋਗੇ ਨਾ ਜੇ ਇਹਨਾਂ ਦਾ ਤੁਸੀਂ, ਤਾਂ ਫਿਰ ਇਹ ਭੱਜ ਜਾਣਗੇ, ਫਿਰ ਇਹ ਕਹਿਣਗੇ ਲੋਕ ਤਾਂ ਜੀ ਸਾਡੀ ਗੱਲ ਹੀ ਨਹੀਂ ਸੁਣਦੇ। ਸਵਾਲ ਇੱਥੇ ਇਹ ਬਣਦਾ ਕਿ ਕੱਲੇ ਕੱਲੇ ਸਵਾਲ ਦਾ ਜਵਾਬ ਮੰਗੋ ਇਹਨਾਂ ਤੋਂ। ਤੁਹਾਡੇ ਕੋਲੇ ਬੜੇ ਜ਼ਬਰਦਸਤ ਸਵਾਲ ਨੇ। ਕੀ ਤੁਸੀਂ ਵਾਅਦੇ ਨਹੀਂ ਕੀਤੇ ਸਾਡੇ ਨਾਲ? ਯਾਰ ਜੇ ਵਾਅਦੇ ਕੀਤੇ ਆ, ਤੁਹਾਨੂੰ ਵਾਅਦੇ ਯਾਦ ਕਰਾਉਣ ਚੱਲੇ ਆ, ਤਾਂ ਤੁਸੀਂ ਸਾਨੂੰ ਮਤਲਬ ਦਿੱਲੀ ਨਹੀਂ ਵੜਨ ਦਿਓਗੇ? ਜਿਹੜੇ ਕਹਿੰਦੇ ਆ ਕਿ ਦੁਨੀਆ ਦਾ ਵੱਡਾ ਲੋਕਤੰਤਰ ਆ ਭਾਰਤ, ਸਾਨੂੰ ਸਾਡੀ ਰਾਜਧਾਨੀ 'ਚ ਨਹੀਂ ਜਾਣ ਦਿਓਗੇ?
ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਖੜੇ ਹਾਂ ਖਨੌਰੀ ਬਾਰਡਰ ਦੇ ਉੱਤੇ, ਜਿਹੜਾ ਕਿ ਸੰਘਰਸ਼ 13 ਫਰਵਰੀ ਤੋਂ ਸ਼ੁਰੂ ਕੀਤਾ, ਅੱਜ ਤਕਰੀਬਨ 1 ਮਹੀਨਾ ਪੂਰਾ ਹੋ ਗਿਆ, 2 ਮਹੀਨੇ ਪੂਰੇ ਹੋ ਗਏ, ਕਿਉਂਕਿ 2 ਹੀ ਦਿਨ ਬਾਕੀ ਨੇ। 1 ਮਹੀਨਾ 28-27 ਦਿਨ ਹੋ ਗਏ, 30 ਦਿਨਾਂ ਦੇ ਕਰੀਬ ਹੋਣ ਵਾਲੇ ਨੇ। ਡੱਲੇਵਾਲ ਸਾਹਿਬ ਸਾਡੇ ਨਾਲ ਮੌਜੂਦ ਨੇ। ਡੱਲੇਵਾਲ ਸਾਹਿਬ, ਪੰਜਾਬ ਸਰਕਾਰ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਨੂੰ ਉੱਚੀ ਉੱਚੀ ਬੋਲ ਕੇ ਕਹਿ ਰਹੀ ਹੈ, ਤੁਸੀਂ ਤਾਂ 11 ਵਜੇ ਤੱਕ ਸੁੱਤੇ ਰਹਿੰਦੇ ਹੋ, ਅਸੀਂ ਰਾਤ ਨੂੰ 12-12 ਵਜੇ ਤੱਕ ਮੀਟਿੰਗਾਂ ਕਰਾਉਂਦੇ ਹੋ। ਕੀ ਕੀ ਲੱਗਦਾ ਪੰਜਾਬ ਸਰਕਾਰ ਦਾ ਰਵੱਈਆ ਸੀ ਜਿਹੜਾ ਵਧੀਆ ਸੀ ਉਹ?
ਦੇਖੋ, ਸਵਾਲ ਕੀ ਹੈ, ਮੀਟਿੰਗਾਂ ਕਰਨੀਆਂ, ਕਰਵਾਉਣੀਆਂ, ਇਨੀਸ਼ੀਏਟਿਵ ਲੈਣਾ ਇੱਕ ਵੱਖਰਾ ਵਿਸ਼ਾ ਹੈ, ਪਰ ਮੀਟਿੰਗ ਦੇ ਵਿੱਚੋਂ ਰਿਜ਼ਲਟ ਕੀ ਨਿਕਲਦਾ ਹੈ, ਸਵਾਲ ਇਹ ਹੈ। ਜਦੋਂ ਸਰਕਾਰਾਂ ਉੱਥੇ ਮੀਟਿੰਗਾਂ ਕਰਵਾਉਣ ਤੱਕ ਸੀਮਿਤ ਨਾ ਰਹਿਣ, ਅਗਰ ਉਹ ਸੱਚੀਓ ਪੰਜਾਬ ਦੀਆਂ ਹਮਦਰਦ ਨੇ, ਠੀਕ ਹੈ, ਮੀਟਿੰਗਾਂ ਕਰਵਾਈਆਂ, ਮੀਟਿੰਗਾਂ ਦੇ ਵਿੱਚੋਂ ਰਿਜ਼ਲਟ ਨਹੀਂ ਨਿਕਲਿਆਗਾ, ਕੋਈ ਫੈਸਲਾ ਨਹੀਂ ਹੋ ਸਕਿਆ, ਇਹ ਵੱਖਰਾ ਇਸ਼ੂ ਹੈ। ਲੇਕਿਨ ਉਸ ਤੋਂ ਬਾਅਦ ਹੁਣ ਅੰਦੋਲਨ ਚੱਲ ਰਿਹਾ ਦੋਨੇ ਪਾਸੇ, ਦੋਨੇ ਨਹੀਂ ਮੈਂ ਕਹਿੰਦਾ ਤੀਸਰਾ ਵੀ ਜਿਹੜਾ ਚੱਲ ਰਿਹਾ, ਉੱਥੇ ਵੀ ਪੰਜਾਬ ਦੀ ਸੀਮਾ 'ਚ ਹੀ ਬੈਠੇ ਲੋਕ। ਹੁਣ ਉੱਥੇ ਕੀ ਕੀਤਾ ਹੋਇਆ ਹੈ ਕਿ ਬਈ ਲੋਕਾਂ ਨੂੰ ਬਿਜਲੀ ਦੀ ਸਪਲਾਈ ਦੀ ਪ੍ਰੋਬਲਮ ਆਈ ਹੋਈ ਹੈ, ਲੋਕਾਂ ਨੂੰ ਟਾਇਲਟ ਦੀ ਸਮੱਸਿਆ ਹੈ, ਤਾਂ ਅਸੀਂ ਤਾਂ ਲੋਕ ਖੇਤਾਂ 'ਚ ਬੈਠੇ ਨੇ, ਲੋਕਾਂ ਨੂੰ ਇੱਥੇ ਪੀਣ ਵਾਲੇ ਪਾਣੀ ਦੀ ਸਮੱਸਿਆ ਆਉਂਦੀ ਹੈ, ਮੱਛਰ ਦੀ ਵੱਡੀ ਸਮੱਸਿਆ ਆਉਂਦੀ ਹੈ। ਹਜੇ ਤੱਕ ਮਤਲਬ ਅੱਜ ਦੁਬਾਰਾ ਮਤਲਬ ਕੱਲ੍ਹ ਫੋਗਿੰਗ ਕਰ ਗਿਆ, ਅੱਜ ਫੋਗਿੰਗ ਵਾਲਾ ਦੁਬਾਰਾ ਨਹੀਂ ਆਇਆ। ਤੋ ਇਹ ਜਿਹੜੀ ਵਿਵਸਥਾ ਹੈ, ਇਹ ਵਿਵਸਥਾ ਵੇਖਣਾ ਕਿਹਦਾ ਕੰਮ ਹੈ?
ਇੱਥੇ ਤੇ ਪੰਜਾਬ ਦੇ ਲੋਕ ਬੈਠੇ ਨੇ, ਪ੍ਰੋਟੈਸਟ ਕਰ ਰਹੇ ਨੇ, ਉਹਨਾਂ ਦੇ ਕੋਲੇ ਇੱਕ ਅਧਿਕਾਰ ਹੈ, ਰਾਈਟ ਹੈ ਕਿ ਸਟੇਟ ਗਵਰਨਮੈਂਟ ਉਹਨਾਂ ਨੂੰ ਸਾਰੀਆਂ ਮਤਲਬ ਜਿਹੜੀਆਂ ਸਹੂਲਤਾਂ ਲੋੜਾਂ ਲੋੜੀਂਦੀਆਂ ਉਹ ਪ੍ਰੋਵਾਈਡ ਕਰਵਾਵੇ।
ਕਰਵਾ ਰਹੀ ਹੈ ਪੰਜਾਬ ਸਰਕਾਰ ਸਾਰੀਆਂ ਨੂੰ।
ਮੈਂ ਉਹੀ ਤਾਂ ਮੈਂ ਕਹਿ ਰਿਹਾ ਕਿ ਟਰਾਂਸਫਾਰਮਰ ਸੜ ਗਏ, ਬਿਜਲੀ ਦਾ ਬੁਰਾ ਹਾਲ ਹੋ ਗਿਆ, ਲੋਕਾਂ ਨੂੰ ਆਪਦੇ ਵੱਲੋਂ ਆਪ ਅਰੇਂਜ ਕਰਕੇ ਪ੍ਰਾਈਵੇਟ ਟਰਾਂਸਫਾਰਮਰ ਅਰੇਂਜ ਕਰਕੇ ਇੱਥੇ ਲਿਆ ਕੇ ਲਾਉਣੇ ਪੈ ਰਹੇ ਨੇ। ਆਹ ਮਗਰਲੇ ਪਾਸੇ ਹੁਣੇ ਗੱਲ ਚੱਲ ਰਹੀ ਸੀ, ਮਗਰਲੇ ਪਾਸੇ ਇੱਕ ਪੰਪ ਹੈ, ਉਹ ਪੰਪ ਦਾ ਟਰਾਂਸਫਾਰਮਰ ਸੜਿਆ ਤਾਂ ਮਤਲਬ ਲੋਕਾਂ ਦਾ ਲੋਡ ਪੈ ਗਿਆ, ਉੱਤੇ ਸੜ ਗਿਆ। ਇਕੱਲੇ ਪੰਪ ਦੇ ਲੋਡ ਨਾਲ ਤਾਂ ਉਹਨੇ ਸੜਨਾ ਨਹੀਂ ਸੀ। ਔਰ ਉਸ ਟਰਾਂਸਫਾਰਮਰ ਦਾ ਉਹਨਾਂ ਨੂੰ ਖਮਿਆਜਾ ਭੁਗਤਣ ਵਾਸਤੇ ਕਿ ਜੀ ਤੁਸੀਂ ਬਦਲੋ, ਆਪਾਂ ਆਪੇ ਆਪਦਾ, ਤਾਂ ਫਿਰ ਇਹ ਕੀ ਸਹੂਲਤ ਦੇਣਾ?
ਇਹ ਇੱਕ ਡੱਲੇਵਾਲ ਸਾਹਿਬ ਦੇਖ ਰਿਹਾ ਸੀ 2 ਮਹੀਨੇ ਦੇ ਕਰੀਬ ਜਿਹੜੀਆਂ ਇਹ ਲਾਈਟਾਂ ਨੇ, ਇੱਕ ਵੀ ਲਾਈਟ ਨਹੀਂ ਆਉਂਦੀ, ਕਿਉਂਕਿ ਟੋਲ ਤਾਂ ਲੋਕਾਂ ਤੋਂ ਵਸੂਲਿਆ ਹੀ ਜਾ ਰਿਹਾ।
ਨਹੀਂ, ਟੋਲ ਦੀ ਜੇ ਟੋਲ ਦੀ ਗੱਲ ਕਰੀਏ ਤਾਂ ਫਿਰ ਤਾਂ ਮੈਂ ਕਹਿੰਦਾ ਲਾਈਟਾਂ ਦੇਣਾ ਇਕੱਲਾ ਨਹੀਂ, ਉਹ ਮਤਲਬ ਟੋਲ ਬਣਦਾ ਹੀ ਨਹੀਂ, ਟੋਲ ਨਹੀਂ ਬਣਦਾ। ਜਦੋਂ ਸਾਡੇ ਦੇਸ਼ ਦੇ ਲੋਕ ਰੋਡ ਟੈਕਸ ਗੱਡੀ ਦਾ ਪੇ ਕਰ ਦਿੰਦੇ ਆ, ਉਦੋਂ ਟੋਲ ਟੈਕਸ ਦਾ ਕੀ ਮਤਲਬ ਹੈ ਜੀ? ਇਹਦਾ ਮਤਲਬ ਲੋਕਾਂ ਨੂੰ ਦੇ ਕੋਲੋਂ ਉਹਨਾਂ ਨੂੰ ਪਤਾ ਹੁੰਦਾ, ਸਰਕਾਰਾਂ ਨੂੰ, ਵੱਡੇ ਸਿਰ ਵਾਲੇ ਲੋਕ ਨੇ, ਇਹਨਾਂ ਨੂੰ ਇਹਨਾਂ ਗੱਲਾਂ ਦਾ ਪਤਾ ਹੁੰਦਾ ਵੀ ਇਸ ਇਸ਼ੂ ਦੇ ਉੱਤੇ ਛੇਤੀ ਰੌਲਾ ਪਏਗਾ, ਵੱਧ ਰੌਲਾ ਪਏਗਾ। ਔਰ ਆਹ ਇੱਕ ਸਾਂਝਾ ਬਾਬਾ ਹੈ, ਇੱਕ ਕਹਾਵਤ ਨਹੀਂ ਵੀ ਸਾਂਝੇ ਬਾਬੇ ਨੂੰ ਕੋਈ ਰੋਂਦਾ ਨਹੀਂ ਹੈ। ਸੜਕਾਂ ਸਾਂਝੇ ਬਾਬੇ ਵਾਲੀ ਗੱਲ ਸੀ, ਔਰ ਸਭ ਤੋਂ ਪਹਿਲਾਂ ਉਹਨਾਂ ਨੇ ਸੜਕਾਂ ਵੇਚੀਆਂ, ਪ੍ਰਾਈਵੇਟ ਲੋਕਾਂ ਦੇ ਹੱਥਾਂ 'ਚ ਦੇਤੀਆਂ, ਔਰ ਉਹ ਆਪਦੀ ਮਰਜ਼ੀ ਨਾਲ ਹੁਣ ਟੋਲ ਲੋਕਾਂ ਦੇ ਕੋਲੋਂ ਕੁੱਟ ਕੇ ਵਸੂਲ ਰਹੇ ਨੇ। ਇਹਦਾ ਮਤਲਬ ਕੀ ਨਿਕਲਦਾ ਹੈ ਕਿ ਤੁਸੀਂ ਕਾਰਪੋਰੇਟ ਲੋਕਾਂ ਨੂੰ ਸਾਡੇ ਕੋਲੋਂ ਟੈਕਸ ਵੀ ਲਓਗੇ ਤੇ ਲੋਕਾਂ ਨੂੰ ਰੋਡਾਂ ਵੀ ਪ੍ਰੋਵਾਈਡ ਨਹੀਂ ਕਰਵਾਓਗੇ, ਤੇ ਸੜਕਾਂ ਪ੍ਰਾਈਵੇਟ ਨੂੰ ਵੇਚ ਕੇ ਲੋਕਾਂ ਦੇ ਗਲ ਪਵਾਓਗੇ, ਉਹਨਾਂ ਤੋਂ ਲੋਕਾਂ ਤੋਂ ਇੱਕ ਮਤਲਬ ਇੱਕ ਜਜ਼ੀਆ ਨਵੀਂ ਤਰ੍ਹਾਂ ਦਾ ਮਤਲਬ ਜ਼ਬਰਦਸਤੀ ਟੈਕਸ ਵਸੂਲੋਗੇ ਸਾਡੇ ਤੋਂ। ਇਹ ਹੈ ਹੀ ਗਲਤ। ਮੈਂ ਤਾਂ ਇਹ ਕਹੂੰਗਾ ਕਿ ਇਹਦੇ ਤੇ ਲੋਕਾਂ ਨੂੰ ਮਤਲਬ ਇਕਜੁੱਟ ਹੋ ਕੇ ਆਵਾਜ਼ ਉਠਾਉਣੀ ਚਾਹੀਦੀ ਹੈ।
ਡੱਲੇਵਾਲ ਸਾਹਿਬ, ਬੀਜੇਪੀ ਦਾ ਪਿੰਡਾਂ ਦੇ ਵਿੱਚ ਪੋਸਟਰ ਲਾ ਲਾ ਕੇ ਵਿਰੋਧ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ ਵਿਰੋਧ ਨੂੰ?
ਦੇਖੋ, ਸਾਡਾ ਪਹਿਲੀ ਤਾਂ ਗੱਲ ਹੈ ਕਿ ਵਿਰੋਧ ਨਾਲੋਂ ਵੱਡਾ ਸਾਡਾ ਜਿਹੜਾ ਫੈਸਲਾ ਉਹ ਵਿਰੋਧ ਦਾ ਨਹੀਂ ਸੀ ਇਕੱਲੇ ਦਾ। ਸਾਡਾ ਫੈਸਲਾ ਇਹ ਹੈ ਕਿ ਇਹਨਾਂ ਤੇ ਸਵਾਲ ਕਰਨੇ ਆ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਵੀ ਜਿੰਨੇ ਵੀ ਸਰੋਤੇ ਮੇਰੀ ਗੱਲ ਨੂੰ ਸੁਣਨਗੇ, ਉਹਨਾਂ ਨੂੰ ਮੇਰੀ ਅਪੀਲ ਹੈ ਕਿ ਵਿਰੋਧ ਕਰੋਗੇ ਨਾ ਜੇ ਇਹਨਾਂ ਦਾ ਤੁਸੀਂ, ਤਾਂ ਫਿਰ ਇਹ ਭੱਜ ਜਾਣਗੇ, ਫਿਰ ਇਹ ਕਹਿਣਗੇ ਲੋਕ ਤਾਂ ਜੀ ਸਾਡੀ ਗੱਲ ਹੀ ਨਹੀਂ ਸੁਣਦੇ। ਸਵਾਲ ਇੱਥੇ ਇਹ ਬਣਦਾ ਕਿ ਇਕੱਲੇ ਇਕੱਲੇ ਸਵਾਲ ਦਾ ਜਵਾਬ ਮੰਗੋ ਇਹਨਾਂ ਤੋਂ। ਤੁਹਾਡੇ ਕੋਲੇ ਬੜੇ ਜ਼ਬਰਦਸਤ ਸਵਾਲ ਨੇ। ਸਵਾਲ ਹੈ ਕਿ ਕੀ ਤੁਸੀਂ ਵਾਅਦੇ ਨਹੀਂ ਕੀਤੇ ਸਾਡੇ ਨਾਲ? ਯਾਰ ਜੇ ਵਾਅਦੇ ਕੀਤੇ ਆ, ਤੁਹਾਨੂੰ ਵਾਅਦੇ ਯਾਦ ਕਰਾਉਣ ਚੱਲੇ ਆ, ਤਾਂ ਤੁਸੀਂ ਸਾਨੂੰ ਮਤਲਬ ਦਿੱਲੀ ਨਹੀਂ ਵੜਨ ਦਿਓਗੇ? ਜਿਹੜੇ ਕਹਿੰਦੇ ਆ ਕਿ ਦੁਨੀਆ ਦਾ ਵੱਡਾ ਲੋਕਤੰਤਰ ਆ ਭਾਰਤ, ਸਾਨੂੰ ਸਾਡੀ ਰਾਜਧਾਨੀ 'ਚ ਨਹੀਂ ਜਾਣ ਦਿਓਗੇ?
ਅਗਰ ਇਹ ਗੱਲ ਹੈ ਨਾ, ਤਾਂ ਫੇਰ ਤਾਂ ਮਤਲਬ ਸਾਨੂੰ ਲੋਕਾਂ ਨੂੰ ਸਵਾਲ ਕਰਨੇ ਪੈਣਗੇ। ਇਹ ਸਵਾਲ ਕਰੀਏ ਆਪਾਂ।
Dallewal ਸਾਹਿਬ, Dallewal ਸਾਹਿਬ, ਕਿਸਾਨਾਂ ਦੇ ਹਿਤੈਸ਼ੀ ਬਣ ਰਹੀ ਹੈ ਕਾਂਗਰਸ। ਉਹਨਾਂ ਨੇ ਮੈਨੀਫੈਸਟੋ ਨੂੰ ਇੱਕ ਕਿਹਾ ਵੀ ਅਸੀਂ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ। ਪਹਿਲਾਂ ਵੀ ਪੰਜਾਬ ਸੈਂਟਰ ਸਰਕਾਰ ਦੇ ਵਿੱਚ ਕਾਂਗਰਸ ਸੀ, ਉਦੋਂ ਨਹੀਂ ਲਾਗੂ ਕਰੀ। ਕੀ ਲੱਗਦਾ ਵੀ ਹੁਣ ਜਿਹੜਾ ਉਹ ਕਰ ਰਹੇ ਨੇ ਚੁਣਾਵੀ ਏਜੰਡਾ ਹੈ?
ਮੈਂ ਇਹ ਗੱਲ ਚੈਨਲਾਂ ਦੇ ਮਾਧਿਅਮ ਤੋਂ ਬਹੁਤ ਵਾਰੀ ਇਹ ਗੱਲ ਸਪਸ਼ਟ ਕਰ ਚੁੱਕਿਆ ਤੇ ਕਹਿ ਚੁੱਕਿਆ ਕਿ ਦੇਖੋ, ਇਹ ਜਿਹੜੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਆਈ ਹੈ, ਇਹ ਰਿਪੋਰਟ ਆਈ ਹੈ 2006 ਚ। 2006 ਤੋਂ ਲੈ ਕੇ 2014 ਤੱਕ ਇਹ ਕਾਂਗਰਸ ਹੀ ਸੱਤਾ ਤੇ ਰਹੀ ਹੈ। ਇਹਨਾਂ ਨੇ ਉਸ ਰਿਪੋਰਟ ਨੂੰ ਨੱਪ ਕੇ ਰੱਖਿਆ, ਉਹਨੂੰ ਲਾਗੂ ਨਹੀਂ ਕੀਤਾ। ਇਹਦਾ ਮਤਲਬ ਮਨਸ਼ਾ ਕਾਂਗਰਸ ਦੀ ਵੀ ਕਾਰਪੋਰੇਟ ਪੱਖੀ ਹੈ, ਇਹ 'ਚ ਕੋਈ ਸ਼ੱਕ ਨਹੀਂਗਾ। ਇਦੋਂ ਵੀ ਮੈਂ ਤਾਂ ਅਗਾਂਹ ਕਹੂੰਗਾ ਕਿ ਜਿਹੜਾ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਅਗਲਿਆਂ ਨੇ ਆ ਕੇ ਫਿਰ ਸਾਡੇ ਨਾਲ ਵਾਅਦਾ ਕਰਕੇ ਆਏ ਕਿ ਵੋਟਾਂ ਦੇ ਦਿਓ, ਅਸੀਂ ਲਾਗੂ ਕਰਾਂਗੇ, ਥਾਪੀ ਮਾਰਤੀ, ਨਹੀਂ ਲਾਗੂ ਕੀਤੀ। ਹੁਣ ਇਹਨਾਂ ਦਾ ਜਿਹੜਾ ਕਹਿਣਾ ਹੈ ਨਾ ਵੀ ਅਸੀਂ ਚੋਣ ਮੈਨੀਫੈਸਟੋ 'ਚ ਪਾਤਾ, ਤੁਹਾਨੂੰ MSP ਦੀ ਗਰੰਟੀ ਵੀ ਦੇਵਾਂਗੇ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਵੀ ਲਾਗੂ ਕਰਾਂਗੇ, CACP ਨੂੰ ਅਸੀਂ ਮਤਲਬ ਸੰਵਿਧਾਨਕ ਰੁਤਬਾ ਵੀ ਦੇਵਾਂਗੇ। ਇਹ ਜਿਹੜੀਆਂ ਗੱਲਾਂ ਕਹੀਆਂ ਨੇ, ਗੱਲਾਂ ਵੇਖਣ ਨੂੰ ਬਹੁਤ ਵਧੀਆ ਨੇ, ਸਾਡੀ ਸਮੇਂ ਦੀ ਲੋੜ ਆ, ਇਹ ਹੋਣੀਆਂ ਚਾਹੀਦੀਆਂ ਨੇ। ਪਰ ਇਹਨਾਂ ਨੂੰ ਸ਼ਾਇਦ ਭੁਲੇਖਾ ਹੋਵੇ ਕਿ ਪਹਿਲਾਂ ਦੀ ਤਰ੍ਹਾਂ ਅਸੀਂ ਮਤਲਬ ਵਾਅਦੇ ਤਾਂ ਦੱਬ ਕੇ ਕਰ ਲਓ, ਵੇਖੀ ਜਾਊਗੀ, ਮੁੜ ਕੇ ਜਦੋਂ ਪੂਰੇ ਕਰਨੇ ਪਏ ਪਹਿਲਾਂ ਨਾਲ ਕੀ ਹੋਇਆ। ਉਹਨਾਂ ਨੂੰ ਇਹ ਯਾਦ ਰੱਖਣਾ ਚਾਹੀਦਾ, ਅੱਜ ਹੀ ਧਿਆਨ ਲੈਣਾ ਚਾਹੀਦਾ ਹੈ ਕਿ ਲੋਕ ਅੰਦੋਲਨ 'ਚ ਨੇ, ਫੈਸਲਾ ਹੋ ਜਾਣਾ ਹੈ, ਹੋਰ 2 ਮਹੀਨਿਆਂ ਨੂੰ ਹੋ ਜਾਣਾ, ਸੱਤਾ ਤੇ ਧਿਰ ਨੇ ਇੱਕ ਨੇ ਆ ਜਾਣਾ ਹੈ। ਹੋ ਸਕਦਾ ਤੁਸੀਂ ਆ ਜਾਓ, ਹੋ ਸਕਦਾ ਦੂਜੇ ਹੀ ਫੇਰ ਆ ਜਾਣ। ਜਿਹੜੇ ਵੀ ਸੱਤਾ ਤੇ ਆਉਣਗੇ, ਜਿਹੜੇ ਉਹ ਵਾਅਦੇ ਕਰ ਰਹੇ ਨੇ ਨਾ ਲੋਕਾਂ ਨਾਲ, ਉਹਨਾਂ ਨੂੰ ਉਹਨਾਂ ਵਾਅਦਿਆਂ ਪ੍ਰਤੀ ਅੱਜ ਅੰਦੋਲਨ ਸਮਾਪਤ ਨਹੀਂ ਹੋਣਾ, ਇਹ ਉਦੋਂ ਹੋਣਾ ਜਦੋਂ ਵਾਅਦੇ ਪੂਰੇ ਕਰ ਲਏ। ਸੋ ਹੁਣ ਇਹ ਇਕੱਲੇ ਵਾਅਦੇ ਨਹੀਂ ਰਹਿਣੇ। ਅਗਲੀ ਗੱਲ ਸਾਡਾ ਉਹਨਾਂ ਤੇ ਇਹ ਵੀ ਹੈ ਕਿ ਤੁਹਾਡੀ ਸਰਕਾਰ, ਤੁਸੀਂ ਲਗਾਤਾਰ ਸਾਨੂੰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਨਹੀਂ ਕਰਕੇ ਦਿੱਤੀ ਔਰ ਕਿਸਾਨਾਂ ਦੀਆਂ ਖੁਦਕਸ਼ੀਆਂ ਹੋਈਆਂ, ਫਿਰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਬਣੀ ਸੀ, ਤਾਂ ਉਹਦੇ ਨਾਲ ਜਿਹੜਾ ਸੰਤਾਪ ਦੇਸ਼ ਦੇ ਕਿਸਾਨ ਨੇ ਭੋਗਿਆ, ਉਹ ਇੱਕ ਵੱਡਾ ਕਰਜ਼ੇ ਦਾ ਕਾਰਨ ਹੈ। ਤੇ ਉਹ ਕਰਜ਼ੇ ਦੀ ਮੰਗ ਆ ਸਾਡੀ ਕਿ ਕਰਜ਼ਾ ਖਤਮ ਕਰੇ ਸਰਕਾਰ। ਜੇਕਰ ਕਾਰਪੋਰੇਟ ਲੋਕਾਂ ਦੇ ਕਰਜ਼ੇ ਮਾਫ ਕੀਤੇ ਜਾ ਸਕਦੇ, ਦੇਸ਼ ਦੇ ਕਿਸਾਨ ਦਾ ਕਿਉਂ ਨਹੀਂ ਕੀਤਾ ਜਾ ਸਕਦਾ? ਸੋ ਇਸ ਕਰਕੇ ਇਹ ਸਾਡੀ ਮੰਗ ਹੈ, ਇਹ ਸਰਕਾਰ ਨੂੰ ਮੁੜ ਦੁਬਾਰਾ ਉਹ ਸੌਰੀ ਜਿਹੜੀ ਇੰਡੀਆ ਅਲਾਇੰਸ ਹੈ ਉਹਨੂੰ ਮੁੜ ਦੁਬਾਰਾ ਰਿਵਿਊ ਕਰਨਾ ਚਾਹੀਦਾ ਹੈ ਆਪਦਾ ਚੋਣ ਮੈਨੀਫੈਸਟੋ। ਇਹ ਮੰਗ ਵਿੱਚ ਆਉਣੀ ਚਾਹੀਦੀ ਹੈ, ਨਹੀਂ ਤਾਂ ਇਹ ਅੰਦੋਲਨ ਸਮਾਪਤ ਹੋ ਸਕਦਾ, ਉਹਨਾਂ ਤੋਂ ਵੀ ਨਾ ਹੋਵੇ।
Dallewal ਸਾਹਿਬ, ਲਾਸਟ ਕੁਐਸਚਨ। ਇੱਕ ਕਾਂਗਰਸ ਸਰਕਾਰ ਮਨਮੋਹਨ ਸਿੰਘ ਦੀ ਭੂਮੀ ਗ੍ਰਹਿਣ ਬਿੱਲ ਪਾਸ ਕਰ ਗਈ ਸੀ, ਜਿਹਨੂੰ ਆਉਣ ਸਾਰ ਮੋਦੀ ਸਰਕਾਰ ਨੇ ਤੋੜਤਾ। ਉਦੋਂ ਜ਼ਮੀਨਾਂ ਦੇਣ ਵੇਲੇ ਕਿਸਾਨ ਵੀ ਹਿਚਕਿਚਾਉਂਦੇ ਸੀ, ਕਿਉਂਕਿ ਆਮਦਨ ਤੋਂ ਵੱਧ, ਜਾਇਦਾਦ ਤੋਂ ਵੱਧ ਉਹਦੇ ਪੈਸੇ ਪੱਟ ਜਾਂਦੇ ਸੀ।
ਦੇਖੋ, ਹਾਂ ਦੇਖੋ, ਉਹ ਵੀ ਉਹ ਜਿਹੜਾ ਡਾਕਟਰ ਮਨਮੋਹਨ ਸਿੰਘ ਨੇ ਵੀ ਕੋਈ ਮਤਲਬ ਕਿਸਾਨਾਂ ਦੇ ਹਿੱਤ ਚੋਂ ਨਹੀਂ ਸੀ ਬਣਾਇਆ, ਉਹ ਵੀ ਇੱਕ ਐਜੀਟੇਸ਼ਨ ਹੋਈ ਸੀ, ਜਿਹੜਾ ਇੱਕ ਅੰਦੋਲਨ ਹੋ ਕੇ ਲੈਂਡ ਐਕੁਜੀਸ਼ਨ ਐਕਟ ਜਿਹੜਾ 2013 ਬਣਿਆ, ਉਹ ਬਣਵਾਇਆ ਗਿਆ ਸੀ ਲੜਾਈ ਲੜ ਕੇ। ਉਹਦੇ 'ਚੋਂ ਇਹਨਾਂ ਨੇ ਉਹਦੇ 'ਚ ਇਹ ਸੀਗਾ ਕਿ 70% ਕਿਸਾਨਾਂ ਦੀ ਲਿਖਤੀ ਸਹਿਮਤੀ ਲੈਣੀ ਜ਼ਰੂਰੀ ਆ। ਇੱਥੋਂ ਤੱਕ ਵੀ ਸੀਗਾ ਕਿ ਜਿਹੜੇ ਕਿਸਾਨ ਜ਼ਮੀਨ ਨਹੀਂ ਦੇਣੀ ਚਾਹੁੰਦੇ ਔਰ ਉਹਦਾ ਪੈਸਾ ਨਹੀਂ ਲੈਣਾ ਚਾਹੁੰਦੇ, ਤਾਂ ਸਰਕਾਰ ਉਹਦੇ 'ਚ ਬਾਉਂਡ ਸੀ ਕਿ ਇਹਨਾਂ ਨੂੰ ਫਿਰ ਉਨੀ ਜ਼ਮੀਨ ਲੈ ਕੇ ਦੇਵੇ, ਪਾਸੇ ਹਟਾ ਕੇ ਉਸੇ ਉਸੇ ਰੂਪ ਦੀ, ਉਸੇ ਕੁਆਲਿਟੀ ਦੀ ਜ਼ਮੀਨ ਲੈ ਕੇ ਦੇਵੇ, ਵਿਵਸਥਾ ਕਰਕੇ ਦੇਵੇ। ਇਹ ਸੀਗੀਆਂ ਗੱਲਾਂ ਉਹਦੇ 'ਚ। ਇਹ ਵੀ ਸੀਗਾ ਕਿ ਜੇ ਕਿਸੇ ਨੇ ਕੀਮਤ ਦੇਣੀ ਆ ਤਾਂ ਉਹ ਜਿਹੜੀ 4 ਗੁਣਾ ਕੀਮਤ ਦੇਣੀ ਬਣਦੀ ਹੈ। ਉਹ ਸਾਰੀਆਂ ਗੱਲਾਂ ਸੀ ਉਹ 'ਚ। ਲੇਕਿਨ ਇੱਥੇ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਆਉਂਦਿਆਂ ਸਾਰ ਸਭ ਤੋਂ ਪਹਿਲਾਂ ਤਾਂ ਇਹ ਚੱਕੀ ਗੱਲ ਕਿ ਜੀ ਕੋਈ ਸਹਿਮਤੀ ਲੈਣ ਦੀ ਲੋੜ ਹੀ ਨਹੀਂ ਹੈ। ਸਭ ਤੋਂ ਮਾੜੀ ਗੱਲ ਸਾਡੇ ਲਈ ਕਿ ਜਿਹੜਾ ਮਰਜ਼ੀ ਦਾ ਜਦੋਂ ਜੀ ਕਰਦਾ, ਜਿਹੜੀ ਮਰਜ਼ੀ ਜ਼ਮੀਨ ਜਦੋਂ ਕਿਸੇ ਕਾਰਪੋਰੇਟ ਨੇ ਪਾਸ ਕਰ ਲਈ ਕਿ ਆਹ ਜ਼ਮੀਨ ਮੈਂ ਲੈਣੀ ਹੈ, ਤੇ ਉਹ ਡੀਸੀ ਉਹਨੂੰ ਮਤਲਬ ਉਹਨੂੰ ਦੇਗਾ। ਇਹਦਾ ਮਤਲਬ ਇਹ ਨਿਕਲਦਾ ਤੇ ਇਹਦਾ ਮਤਲਬ ਵੱਡਾ ਡਾਕਾ ਹੈ ਸਾਡੇ ਤੇ, ਔਰ ਉਹ ਬੀਜੇਪੀ ਨੇ ਸਾਡੇ ਤੇ ਮਾਰਿਆ। ਉਹ ਸਵਾਲਾਂ ਦੇ ਜਵਾਬ ਨੇ ਨਾ, ਹੁਣ ਤਾਂ ਹੀ ਤਾਂ ਸਵਾਲ ਮੰਗਦੇ ਪੁੱਛਦੇ ਹਾਂ ਅਸੀਂ, ਇਹਨਾਂ ਸਵਾਲਾਂ ਦੇ ਜਵਾਬ ਮੰਗਦੇ ਹਾਂ। ਜਦੋਂ ਹੁਣ ਸਵਾਲਾਂ ਦੇ ਜਵਾਬ ਘੇਰੇ 'ਚ ਘਿਰਦੇ ਨੇ, ਫਿਰ ਇਹ ਮਤਲਬ ਭੱਜਦੇ ਨੇ, ਉੱਥੋਂ ਭੱਜਦੇ ਨੇ ਤਾਂ ਲੋਕ ਫਿਰ ਮਤਲਬ ਕਾਲੇ ਝੰਡਿਆਂ ਨਾਲ ਵਿਰੋਧ ਕਰਦੇ ਆ। ਫਿਰ ਉਹਦੇ 'ਚੋਂ ਇਹ ਮੰਗਦੇ ਨੇ ਕਿ ਸਾਨੂੰ ਜ਼ੈਡ ਸਿਕਿਉਰਟੀਆਂ ਦਿਓ। ਮੈਂ ਕਹਿੰਦਾ ਕੋਈ Z Security ਦੀ ਲੋੜ ਨਹੀਂ, ਲੋਕਾਂ ਦੇ ਸਵਾਲਾਂ ਦਾ ਸਾਹਮਣਾ ਕਰੋ ਯਾਰ, ਸਵਾਲਾਂ ਦੇ ਜਵਾਬ ਦਿਓ, ਗਲਤੀਆਂ ਤਾਂ ਮੰਨੋ। ਹੁਣ ਇੱਕ ਵੱਡਾ ਸਵਾਲ ਹੈ ਲੋਕਾਂ ਦਾ ਇਹਨਾਂ ਦੇ ਉੱਤੇ ਕਿ ਇੱਥੇ ਅਥਰੂ ਗੈਸ ਸਿੱਟਿਆ, ਇੱਥੇ ਸਿੱਧੀਆਂ ਗੋਲੀਆਂ ਮਾਰ ਕੇ 400 ਸਾਡਾ ਕਿਸਾਨ ਜ਼ਖਮੀ ਕੀਤਾ, ਇੱਕ ਨੌਜਵਾਨ ਨੂੰ ਬੋਰੀ 'ਚ ਪਾ ਕੇ, ਯਾਰ ਕਮਾਲ ਦੀ ਗੱਲ ਹੈ, ਜਾਨਵਰਾਂ ਦੀ ਤਰ੍ਹਾਂ ਬੋਰੀ 'ਚ ਪਾ ਕੇ ਲੈ ਕੇ ਗਏ ਤੁਸੀਂ, ਔਰ ਇੱਕ ਨੌਜਵਾਨ ਸਾਡਾ ਮਤਲਬ ਸ਼ਹੀਦ ਕਰਤਾ। ਹੁਣ ਉਸ ਵੇਲੇ ਇੱਕ ਵੀ ਬੀਜੇਪੀ ਦਾ ਪੰਜਾਬ ਦਾ ਲੀਡਰ ਬੋਲਿਆ ਤੱਕ ਨਹੀਂ, ਕਿਸੇ ਨੇ ਨਹੀਂ ਇਹ ਕਿਹਾ ਵੀ ਅਸੀਂ ਨਿੰਦਿਆ ਕਰਦੇ ਹਾਂ ਇਸ ਕਾਰਵਾਈ ਦੀ। ਹੁਣ ਜੇ ਉਹ ਤਾਂ ਸਵਾਲ ਤਾਂ ਪੁੱਛਣਗੇ ਲੋਕ, ਸਵਾਲ ਬਣਦੇ।
ਸਵਾਲਾਂ ਦੇ ਘੇਰੇ ਦੇ ਵਿੱਚ ਹਰ ਇੱਕ ਸਿਆਸੀ ਪਾਰਟੀ ਆ, ਸਵਾਲ ਕਰਨੇ ਬਣਦੇ ਨੇ ਲੋਕਾਂ ਦੇ, ਕਿਉਂਕਿ ਬੀਜੇਪੀ ਦੀ ਸਰਕਾਰ ਤੀ, ਬੀਜੇਪੀ ਤੋਂ ਸਵਾਲ ਪੁੱਛੇ ਜਾਣਗੇ। ਪਰ ਡੱਲੇਵਾਲ ਸਾਹਿਬ ਨੇ ਕਿਹਾ ਵੀ ਸਾਰੇ ਲੋਕਾਂ ਨੂੰ ਅਸੀਂ ਅਪੀਲ ਕਰਦੇ ਹਾਂ, ਕਿਸਾਨਾਂ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਨੂੰ ਭਜਾਉਣ ਦੀ ਬਜਾਏ, ਜ਼ੈਡ ਸਿਕਿਉਰਟੀਆਂ ਦਾ ਲੈ ਕੇ ਬਹਾਨਾ ਬਣਾਉਣ ਦੀ ਬਜਾਏ ਇਹਨਾਂ ਤੋਂ ਸਵਾਲ ਪੁੱਛੇ ਜਾਣ। ਜਿਹੜੇ ਸਵਾਲ ਨੇ ਉਹ ਉਹਨਾਂ ਦੇ ਜਵਾਬ ਮੰਗਦੇ ਨੇ ਕਿਸਾਨ। ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ D5 channel Punjabi. Iqbal Singh Phagguwala, Khanauri.
Shri Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਖਾਲਸਾ ਸਾਜਨਾ ਦਿਵਸ ਵਿਸਾਖੀ ਦਾ ਦਿਹਾੜਾ 13 ਅਪ੍ਰੈਲ ਦਿਨ ਸ਼ਨੀਵਾਰ ਨੂੰ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਦੌਰਾਨ ਸਿੱਖ ਯੂਥ ਅਲਾਇੰਸ ਵੱਲੋਂ ਸਿੱਖ ਹੈਰੀਟੇਜ ਆਰਟ ਐਗਜ਼ੀਬਿਸ਼ਨ ਲਗਾਈ ਜਾ ਰਹੀ ਹੈ। ਸੰਗਤਾਂ ਇਸ ਪ੍ਰਦਰਸ਼ਨੀ ਵਿੱਚ ਅਮੀਰ ਸਿੱਖ ਵਿਰਸੇ ਅਤੇ ਸਿੱਖ ਇਤਿਹਾਸ ਦੀ ਇੱਕ ਰੌਚਕ ਯਾਤਰਾ ਦਾ ਆਨੰਦ ਮਾਣਨਗੀਆਂ। ਇਸ ਪ੍ਰਦਰਸ਼ਨੀ ਵਿੱਚ ਸਿੱਖ ਇਤਿਹਾਸ ਨਾਲ ਸੰਬੰਧਿਤ ਦੁਨੀਆ ਭਰ ਤੋਂ ਕਲਾ ਅਤੇ ਪੁਰਾਤਨ ਵਸਤੂਆਂ ਦੇਖਣ ਦਾ ਸੁਭਾਗ ਮਿਲੇਗਾ। ਸਿੱਖ ਮਾਰਸ਼ਲ ਆਰਟ ਗੱਤਕਾ ਦੇ ਜੌਹਰ ਵੀ ਦੇਖਣ ਨੂੰ ਮਿਲਣਗੇ। ਸਿੱਖ ਮਸਲਿਆਂ ਤੇ ਤਕਰੀਰਾਂ ਵੀ ਹੋਣਗੀਆਂ।
ਗੁਰੂ ਕੇ ਲੰਗਰ ਦੇ ਨਾਲ-ਨਾਲ ਗੰਨੇ ਦਾ ਰਸ ਦੇ ਵੀ ਬੂਥ ਲਗਾਏ ਜਾਣਗੇ। ਆਪ ਸਭ ਗੁਰਦੁਆਰਾ ਦਸ਼ਮੇਸ਼ ਦਰਬਾਰ, ਪੋਰਟ ਰੀਡਿੰਗ, ਨਿਊ ਜਰਸੀ ਵਿਖੇ ਪਹੁੰਚ ਕੇ ਗੁਰੂ ਸਾਹਿਬਾਨ ਦੀਆਂ ਅਸੀਸਾਂ ਦੇ ਪਾਤਰ ਬਣੋ ਜੀ।